Class 10।
ਜੈ ਹਿੰਦ।
ਜੈ ਹਿੰਦ ਸਰ ਜੀ।
ਬਹਿ ਜਾਓ ਬਾਈ, ਬਹਿ ਜਾਓ। ਅੱਜ ਫੇਰ ਨਹੀਂ ਆਏ ਉਹ?
ਠੀਕ ਹੋ ਜੀ? ਸਰ ਜੀ, ਉਹਦਾ ਜੀ ਮਸਾਂ ਹੀ ਆਉਂਗੇ ਮੈਨੂੰ ਲੱਗਦਾ ਜੀ।
ਕਿਵੇਂ?
ਉਹ ਸਰ ਮੈਂ ਕਹਿੰਦਾ ਮੇਰਾ ਡੈਡੀ ਕਹਿੰਦਾ ਜੀ ਪ੍ਰਾਈਵੇਟ 'ਚ ਗੱਲ ਜੀ ਚੱਲਦੀ ਹੈ ਜੀ ਇੱਕ ਤਾਂ। ਇੱਕ ਉਹਦੀ ਬੱਕਰੀ ਸੂਈ ਸੀ ਜਿਹੜੀ ਜੀ।
ਅੱਛਾ। ਹਾਂ।
ਉਹ ਕਹਿੰਦੇ ਉਹਦਾ ਬੱਚ ਕੱਟ ਹੋਇਆ ਜਿਹੜਾ ਬੱਚਾ ਜੀ, ਉਹ ਬਿਮਾਰ ਜਾ ਹੋ ਰਿਹਾ ਜੀ।
ਅੱਛਾ।
ਹਾਂਜੀ, ਉਹ ਦੂਜੇ ਨਾਲ ਮੇਰੀ ਗੱਲ ਨਹੀਂ ਹੋਈ ਜੀ, ਮੈਂ ਫੋਨ ਕਰਿਆ ਸੀ ਉਹਨੂੰ ਗਾ।
ਅੱਛਾ।
ਉਹਦੀ ਨਾਨੀ ਨੇ ਫੋਨ ਚੱਕਿਆ ਜੀ, ਕਹਿੰਦੀ ਭਾਈ ਉਹ ਤਾਂ ਹਜੇ 2 ਦਿਨ ਨਹੀਂ ਆ ਸਕਦਾ।
ਅੱਛਾ।
ਹਾਂਜੀ, ਤੀਜਾ ਬਰਾੜ ਨੂੰ ਮਿਲਿਆ ਸੀ, ਪਤਾ ਨਹੀਂ ਕੀ ਕਹਿੰਦਾ ਬਰਾੜ, ਕਹਿੰਦਾ ਉਹਨੂੰ ਪਤਾ ਨਹੀਂ ਕੀ ਕੰਮ ਹੈ ਜੀ ਕਹਿੰਦਾ।
ਹੂੰ।
ਐਂ ਚੱਕਰ ਜਿਹਾ ਜੀ।
ਉਹਦਾ ਜੀ ਕੰਮ ਹੋ ਗਿਆ।
ਅੱਛਾ।
ਕੰਮ ਹੋ ਗਿਆ ਬਰਾੜ? ਅੱਛਾ।
ਠੀਕ ਹੈ।
ਹਾਂਜੀ।
ਆਹ ਗੱਲ ਹੋ ਗਈ ਜੀ, ਹੁਣ ਕਈ ਵਾਰੀ ਕੋਈ ਮਜਬੂਰੀ ਹੁੰਦੀ ਆ।
ਬਈ ਤੁਹਾਨੂੰ ਕੱਲ ਕਿਹਾ ਸੀ ਵੀ ਤੁਸੀਂ ਆਪਣੇ ਆਪਣੇ ਡੈਡੀ ਨੂੰ ਲੈ ਕੇ ਆਇਓ, ਅੱਜ ਲੈ ਕੇ ਨਹੀਂ ਆਏ ਤੁਸੀਂ।
ਅੱਜ ਵੀ ਉਹਦਾ ਧਰਨੇ ਤੇ ਵਗ ਗਏ ਜੀ ਆਪਣੇ ਪਿਤਾ ਜੀ।
ਹਾਂਜੀ ਬਰਾੜ ਜੀ, ਤੁਸੀਂ ਦੱਸੋ। ਓਹੋ, ਬੜੇ ਧਰਨਿਆਂ ਨੇ ਮਾਰੇ ਤੁਹਾਡਿਆਂ ਨੇ ਯਾਰ, ਇਹ ਧਰਨੇ ਮਰਵਾਉਣਗੇ ਯਾਰ।
ਹੋਰ ਉਹ ਤਾਂ ਮੈਨੂੰ ਲੈ ਕੇ ਜਾਂਦੇ ਤੇ ਮੈਂ ਕਿਹਾ ਮੈਂ ਨਹੀਂ ਜਾਂਦਾ।
ਅੱਛਾ, ਹਾਂ ਬਈ ਕਾਲੇ।
ਆਪਣੇ ਵਾਲਾ ਜੀ ਚੱਕੀ ਤੇ ਆਟਾ ਕੱਢਦਾ ਸੀ, ਉਹਨੇ ਚੱਕੀ 'ਚ ਬਾਂਹ ਦੇ ਲਈ ਸੁਨਾਮ ਦਾਖਲ ਹੈ।
ਓਹੋ, ਬੜਾ ਮਾੜਾ ਹੋਇਆ ਯਾਰ।
ਹੋਰ ਉਹਨੇ ਬਹੁਤ ਉਹ ਕਰਿਆ ਜੀ।
ਚਾਰ ਰੋਲ ਨੰਬਰ ਬਈ।
ਮੇਰਾ ਡੈਡੀ ਤਾਂ ਜੀ ਮੱਝਾਂ ਦਾ ਵਪਾਰੀ ਆ, ਉਹਦਾ ਮੱਝ ਦੇਖਣ ਗਿਆ ਹੋਇਆ।
ਓਹੋ, ਬੜੇ ਯਾਰ ਤੁਸੀਂ ਤਾਂ ਬਹਾਨੇਬਾਜ਼ ਬਣ ਗਏ। ਹਾਂ ਬਈ, ਤਿੰਨ ਰੋਲ ਨੰਬਰ।
ਉਹ ਮੈਂ ਕਿਹਾ ਸੀ ਡੈਡੀ ਨੂੰ ਜੀ, ਉਹ ਕਹਿੰਦਾ ਮੈਨੂੰ ਅੱਜ ਤਾਂ ਖੇਤ ਕੰਮ ਹੈ ਜੀ, ਉਹ ਜੀਰੀ ਵਾਸਤੇ ਬਾਣ ਤਿਆਰ ਕਰਦੇ ਨੇ ਜੀ। ਉਹ ਕਹਿੰਦਾ ਮੈਂ ਇੱਕ ਅੱਧੇ ਦਿਨ ਚ ਆ ਜਾਊਂਗਾ ਜੀ ਕਹਿੰਦਾ।
ਹਾਂ, ਤੇ ਤੂੰ ਨਾਲੇ ਵਗ ਜਾਣਾ ਉਹਦੇ, ਉਰੇ ਕੀ ਕਰਨਾ ਇਹਨੂੰ?
ਵਗ ਜਾਣਾ ਜੀ ਕਹਿੰਦੇ ਜੀ। ਉਹ ਬੱਟਾ ਜਿਹਾ ਪੋਚਣੇ ਸੀ ਜੀ।
ਆ ਚਾਣ ਨੂੰ ਤਾਂ ਤੂੰ ਫਿਰਦਾ ਹੀ ਐ। ਆਹੀ ਲੱਛਣ ਨੇ ਤੇਰੇ, ਹੋਰ ਕੀ ਕਰਨਾ ਤੈਂ, ਬੱਟਾ ਹੀ ਬੋਚੇਗਾ ਤੂੰ।
ਉਹ ਮੈਂ ਡੈਡੀ ਕਹਿੰਦਾ ਜੇ ਬਾਹਲਾ ਕਰੂਗਾ ਨਾ ਮਾਸਟਰ ਮੇਰੀ ਫੋਨ ਤੇ ਗੱਲ ਕਰਾ ਦੀ ਕਹਿੰਦਾ ਜੀ।
ਲੈ ਨੰਬਰ ਦੱਸ।
ਨੰਬਰ ਲਿਖ ਲਓ ਜੀ। 95691 ਜੀ 98000 ਜੀ।
ਹਾਂ,
ਪਹਿਲਾਂ ਮੈਨੂੰ ਕਹਦੇ ਜੀ, ਤੁਹਾਨੂੰ ਪਤਾ ਨਹੀਂ ਪੁੱਠੀ ਬੋਲਿਓ, ਮੈਂ ਦੱਸ ਦੂੰਗਾ ਜੀ, ਮਾਸਟਰ ਨਾਲ ਗੱਲ ਕਰ ਲਓ।
ਲੈ
ਉਹ ਸੁਭਾਅ ਹੈ ਜੀ ਉਹਦਾ, ਅੜਪ ਬੜਾ ਜੀ। ਹੈਲੋ ਬਾਬਾ ਜੀ, ਉਹ ਮੈਂ ਬੋਲਦਾ ਯਾਰ ਰਵੀ। ਉਹ ਸਕੂਲ 'ਚ ਗਿਆ ਸੀ ਯਾਰ, ਉਹ ਮਾਸਟਰ ਜਿਹਾ ਮੰਨਦੇ ਨਹੀਂ, ਉਹਦਾ ਬੁਲਾ ਕੇ ਲਿਆਉਣਾ ਸੀ ਯਾਰ। ਉਹ ਮੈਂ ਆਖਿਆ ਸੀ ਸਵੇਰੇ 10 ਮਿੰਟ ਆ ਜਾ ਯਾਰ, ਤੂੰ ਖੇਤ ਵਗ ਗਿਆ। ਉਹ ਤਾਂ ਮੰਨਦੇ ਹੀ ਨਹੀਂ ਹੈਗਾ, ਬੜਾ ਖਰਾਬ ਉਹਦਾ ਯਾਰ, ਕੀ ਕਰੀਏ ਪੁੱਛਣਾ। ਤੂੰ ਆ ਜਾ ਹੁਣ। ਅੱਛਾ, ਗੱਲ ਕਰਾ ਲਾ ਮੇਰੀ, ਲੈ ਗੱਲ ਕਰਾ, ਦੇਖ ਕੇ ਬੋਲੀ, ਫਿਰ ਬਾਅਦ ਚ ਮੈਨੂੰ ਕੁੱਟੂ। ਹੈ ਨਹੀਂ ਸੁਭਾਅ ਜਾਂਦਾ, ਉਹ ਠੰਡੇ ਸੁਭਾਅ ਨਾਲ ਗੱਲ ਕਰੀ। ਆ ਲਓ ਸਰ ਜੀ, ਗੱਲ ਕਰ ਲਓ ਜੀ।
ਲਿਆ ਬਈ। ਹਾਂਜੀ ਭਾਈ, ਇਹਦਾ ਕੀ ਹਾਲ ਲੀਲਾ ਕਰੀਏ? ਇਹਦਾ ਲੱਛਣੇ ਬਹੁਤ ਖਰਾਬ ਨੇ ਯਾਰ ਤੁਹਾਡੇ ਜਵਾਕ ਦੇ, ਕੋਈ ਸਮਝਾਈ ਨਹੀਂ ਹੈਗਾ। ਤੁਸੀਂ ਤਾਂ ਐਡਾ ਵੱਡਾ ਹੋ ਗਿਆ ਇਹ,
ਐਡਾ ਕੀ ਬੁੜਾ ਹੋਣਾ, ਦੂਜੀ ਕਲਾਸ 'ਚ ਆ ਜੀ।
7-8 ਸਾਲ ਦਾ ਹੋ ਗਿਆ ਇਹ, ਲੱਛਣ ਹੀ ਨਹੀਂ ਇਹਦੇ, ਇਹ ਤਾਂ ਬਹੁਤ ਵਿਗੜਦਾ ਜਾ ਰਿਹਾ ਹੈਗਾ, ਨਾ ਇਹਨੂੰ ਕੁਛ ਆ ਰਿਹਾ ਹੈਗਾ।
8 ਸਾਲ ਦਾ, 15 ਦਾ ਹੋ ਗਿਆ।
ਤੁਸੀਂ ਇਹਦਾ ਰਿਜ਼ਲਟ ਚੈੱਕ ਕਰਿਆ ਹੈਗਾ? ਇਹਦਾ ਕਹਿੰਦਾ ਮੈਂ ਘਰੇ ਜਾ ਕੇ ਮੇਰੇ ਡੈਡੀ ਨੂੰ ਰਿਜ਼ਲਟ ਚੈੱਕ ਕਰਾਤਾ, 0 ਨੰਬਰ ਆਇਆ 100 ਦੇ ਵਿੱਚੋਂ।
ਡਾਕਟਰ ਉਹ ਵੀ ਬੀਏ ਕਰੀ ਵੀ ਜਾ ਕਰ ਉਹਦਾ ਆਉਣ ਪੜਿਆ, ਉਹ ਵੀ ਚੈੱਕ ਕਰੂ।
ਹਾਂ, ਉਹ ਵੀ ਚੈੱਕ ਕਰੂ।
ਉਹ ਮਰੀ ਜਾਂਦਾ ਯਾਰ।
ਹੂੰ।
ਉਹ ਦੱਸ।
ਉਹ ਐ ਨਹੀਂ ਜੀ, ਐ ਨਹੀਂ, ਤੁਹਾਡੀ ਗੱਲ ਹੋਰ ਹੈਗਾ, ਇਹਨੂੰ ਖੇਤੀ ਚਲਾ ਲਓ ਜ਼ਿਆਦਾ ਫਿਰ।
ਇਹ ਤਾਂ ਖੇਤੀ ਜੋਗਰੇ ਆ, ਹੋਰ ਇਹਨੇ ਕੀ ਕਰਨਾ ਹੈਗਾ?
ਮੈਂ ਤਾਂ ਡੀਸੀ ਬਣੂਗਾ ਜੀ ਵੱਡਾ ਹੋ ਕੇ, ਤੁਹਾਨੂੰ ਕੀ ਪਤਾ ਹੈ।
ਡੀਸੀ ਬਣੂ ਇਹ, ਡੀਸੀ
ਕਹਿੰਦੇ
ਇਹਦਾ ਮਾਸਟਰ
ਬਣੂ ਕਹਿੰਦਾ ਮੈਂ, ਡੀਸੀ ਤਾਂ ਬਣੀ ਖੜਾ ਇਹ।
ਕੀ ਲਿਖੇਗਾ?
ਇਹਨੂੰ ਮੈਸਾਂ ਲੈ ਕੇ ਦਿਓ 5-10,
ਮੈਂ ਉਹ ਡੀ
ਲੱਗਾਂਗੇ
ਇਹਨੂੰ ਪਤਾ ਲੱਗੇ, ਧੁੱਪ 'ਚ ਰੱਖਿਆ ਕਰੋ।
ਪੜ ਗਿਆ, ਕੀ ਲੱਗੇਗਾ? ਹਾਂ,
ਮੈਂ ਡੀਸੀ।
ਆ ਨਹੀਂ ਜੀ ਸੀ।
ਚੰਗਾ ਜੀ, ਕੱਲ੍ਹ ਨੂੰ ਆ ਜਿਓ ਫਿਰ।
ਇਹ ਜੱਜ ਜੱਜ ਜੱਜ।
ਹਾਂ
ਜੱਜ। ਹਾਂ, ਜੱਜ ਲੱਗਾਂਗੇ ਜੱਜ।
ਹੋ ਗਈ ਗੱਲ ਜੀ।
ਹਾਂ, ਕਹਿੰਦੇ ਕੱਲ੍ਹ ਨੂੰ ਆਵਾਂਗੇ।
ਕੀ ਕਹਿੰਦੇ ਜੀ?
ਮੈਂ ਤਾਂ ਜੀ ਕੱਲ੍ਹ ਨੂੰ ਆਉਂਦਾ ਨਹੀਂ,
ਅੱਛਾ ਜੀ, ਕੱਲ੍ਹ ਮੈਂ ਨਹੀਂ ਆਉਂਦਾ ਜੀ ਫਿਰ।
ਹਾਂ
ਮੈਂ ਤਾਂ ਹਟ
ਚਲੋ ਬਈ, ਤੁਹਾਨੂੰ ਅੱਜ ਸਕੂਲ ਦਾ ਕੰਮ ਦਿੰਨੇ ਆਗੇ ਆਪਾਂ,
ਫਿਰ ਆਪਾਂ ਵੀ ਹਟਾਂਗੇ।
ਅੱਛਾ ਜੀ, ਕਾਪੇ ਖੋਲੋ ਵੀ ਬੱਚੇ।
ਕਰੋ ਨੋਟ ਬਈ।
ਖੜ ਜਾਓ ਜੀ। ਹਾਂਜੀ।
ਇੱਕ ਤਾਂ ਤੁਸੀਂ ਲਿਖ ਕੇ ਲਿਆਉਣਾ 1 2 1 ਤੋਂ ਲੈ ਕੇ 100 ਤੱਕ।
ਠੀਕ ਹੈ ਜੀ।
ਸਾਰਾ ਜੀ ਘੱਟ ਕਰ ਦਿਓ, ਥੋੜ੍ਹਾ ਬਾਹਲਾ ਹੋ ਜਾਊਗਾ ਜੀ।
ਹਾਂ ਠੀਕ ਹੈ। ਤੇ ਪੰਜਾਬੀ ਦਾ ਲਿਖ ਕੇ ਲਿਆਉਣਾ ਊੜਾ ਆੜਾ,
ਅੱਛਾ ਜੀ,
ਠੀਕ ਹੈ ਜੀ।
ਠੀਕ ਹੈ ਜੀ।
ਅੰਗਰੇਜ਼ੀ ਦਾ ABC।
ਇਹ ਵੀ ਜੀ ਪੜ੍ਹਾਈ ਤਾਂ ਹਿੰਦੀ ਨਹੀਂ ਆਊ ਕਿੱਥੋਂ ਜੀ?
ਠੀਕ ਹੈ ਜੀ।
ਪੜ੍ਹਾਵਾਂਗੇ ਪੁੱਤ, ਪੜ੍ਹਾਵਾਂਗੇ, ਤੂੰ ਲਿਖ ਕੇ ਲਿਆਈ ਇਹ।
ਜਦੋਂ ਪੜ੍ਹਾਈ ਨਹੀਂ ਲਿਖਿਆ ਕਿਵੇਂ ਜੀ?
ਦੱਸ ਦੇ, ਤੇਰੇ ਬਾਅਦ ਤਾਂ ਕੁਛ ਵੀ ਨਹੀਂ ਲਿਖਿਆ ਤੈਂ, ਕਹਿੰਦਾ ਕਦੇ ਕੰਮ ਕਰੇ ਤਾਂ ਹੈ ਨਹੀਂ ਤੈਂ। ਜੇ ਤੈਨੂੰ ਪਤਾ ਹੋਵੇ ਕਿ ਤੂੰ ਸੁਰਤੀ ਹੋਵੇ ਤੇਰੀ ਤਾਂ ਤੈਨੂੰ ਹੈਗਾ।
ਚਲੋ ਠੀਕ, ਠੀਕ ਹੈ, ਚੰਗਾ ਜੀ।
ਸੁਰਤੀ
ਠੀਕ ਹੈ ਜੀ।
ABC। ਹਾਂਜੀ,
ਤਾਂ ਤੇਰੀ ਨਹਿਰ ਤੇ ਹੁੰਦੀ ਹੈ ਨਹਾਉਣ ਦੀ, ਸੁਰਤੀ ਤੇਰੀ ਮੈਸਾਂ 'ਚ ਹੁੰਦੀ ਹੈ, ਕਦੇ ਕੱਟੀ ਸੂਪੀ, ਕਦੇ ਮੱਸ ਸੂਪੀ, ਕਦੇ ਗਾਂ ਸੂਪੀ, ਤੁਹਾਡਾ ਤਾਂ ਆਹ ਕੰਮ ਹੈਗਾ।
ਠੀਕ। ਫਿਰ ਬੱਕਰੀ ਵੀ ਸੂਪ ਆਉਂਦੀ ਜੀ। ਅੱਛਾ ਜੀ।
ਇਹ ਤੜਕੇ ਮੈਨੂੰ ਨੋਟ ਕਰਕੇ ਲੈ ਕੇ ਆਉਣਾ, ਜੇ ਨਾ ਕੰਮ ਕਰਿਆ ਹੋਇਆ ਤਾਂ ਮੈਂ ਮੁਰਗਾ ਬਣਾਊਂਗਾ।
ਹਿੰਦੀ ਦਾ ਕੀ ਕਰਨਾ ਜੀ?
ਹਿੰਦੀ ਦਾ ਬਾਅਦ ਚ ਦੱਸਾਂਗੇ, ਹਾਲੇ ਹਿੰਦੀ ਦਾ ਨਹੀਂ ਕੰਮ ਸ਼ੁਰੂ ਕਰਿਆ,
ਅੱਛਾ ਜੀ, ਮੁਰਗਾ ਕਿਹੜਾ ਬਣਾਉਂਗਾ ਜੀ, ਤਰੀ ਵਾਲਾ ਕਿ ਰੋਸਟਡ ਜੀ?
ਉਹ ਤੜਕੇ ਦੱਸਾਂਗੇ ਪੁੱਤ ਤੈਨੂੰ।
ਅੱਛਾ ਜੀ,
ਹਾਂ, ਉਹ ਤੜਕੇ ਦੱਸਾਂਗੇ ਤੈਨੂੰ।
ਉਹ ਤਰੀ ਵਾਲਾ ਬਣਾ ਰੋਸਟਡ ਮੈਨੂੰ ਘੱਟ ਹਾਜ਼ਮ ਹੈ ਜੀ।
ਹਾਂ ਉਰੇ ਆ ਜਾ ਹੁਣ, ਇੱਧਰ ਆ ਜਾ ਤੂੰ, ਇੱਧਰ ਆ ਜਾ।
ਮੈਂ ਤੇਜ਼ਾਬ ਆ ਜਾਂਦਾ ਜੀ ਰੋਸਟਡ। ਅੱਛਾ, ਕਾਪੀ ਲਿਆਵਾਂ ਜੀ?
ਜੀ।
ਨਾ ਕਾਪੀ ਧਰ ਦੇ
ਮਾਸਟਰ ਜੀ, ਮੈਨੂੰ ਆ ਨਹੀਂ ਆਉਂਦਾ ਜੀ, ਆ ਜਿਹੜਾ ABC ਕਿਵੇਂ ਪੜ੍ਹਨੀ ਹੈ ਇਹ।
ਇਹਨਾਂ ਨੂੰ। ਹਾਂ ਦੱਸਦੇ ਆ ਪੁੱਤ, ਇਹ ਮਾੜਾ ਜਿਹਾ ਇਹਨੂੰ ਸਮਝਾ ਦਈਏ ਪਹਿਲਾਂ। ਆ ਜਾ ਬਈ।
ਤਾਂ ਮੇਰਾ ਹੀ ਬੇਰੀ ਹੈ ਯਾਰ, ਬਰਾੜ ਤੁਹਾਨੂੰ ਕੁਛ ਨਹੀਂ ਕਹਿੰਦਾ ਇਹ ਤਾਂ। ਮੈਂ ਨਹਿਰ ਤੇ ਘੇਰੂੰ ਤੈਨੂੰ, ਲੱਤ ਕੁੱਟ ਦੂੰ ਦੇਖੀ ਜਾਏਗਾ।
ਕੀ ਕਿਹਾ, ਕੀ ਕਿਹਾ ਤੈਂ?
ਤੁਹਾਨੂੰ ਕਹਿਣਾ ਕੱਲ ਨੂੰ ਨਹਿਰ ਤੇ ਨਹਾਉਣ ਚੱਲਾਂਗੇ ਜੀ, ਇਹਨੂੰ ਮੁਰਗਾ ਚਾਹ ਜੀ, ਗਰਮੀ ਹੈ ਜੀ।
ਬਾਹਰ ਨਹਿਰ 'ਚ ਨਹਾਉਣ ਜੋਗੇ ਪੁੱਤ।
ਆ ਪਾਣੀ ਪੀਣਾ ਜੀ?
ਉਹ ਮਾਸਟਰ ਦਾ ਪਾਣੀ ਨਹੀਂ ਪੀਂਦਾ ਹੁੰਦੇ ਝੂਠਾ ਇਹ।
ਝੂਠੇ ਨੂੰ ਤੁਸੀਂ ਕਿਹੜਾ ਜੀ। ਚਲੋ ਠੀਕ ਹੈ ਜੀ।
ਚੱਲ ਇਹਨਾਂ ਬੱਚਿਆਂ ਨੂੰ ਕੋਈ ਛੁੱਟੀਆਂ ਦੇ ਵਿੱਚ ਇਹੋ ਜਿਹੀ ਗੱਲ ਸੁਣਾ ਜਿਹੜੀ ਕੋਈ ਹਾਸੀ ਵਾਲੀ ਹੋਵੇ ਨਾ, ਸੁਣਾ ਨਾ, ਮਨੋਰੰਜਨ ਕਰ ਇਹਨਾਂ ਦਾ ਬੱਚਿਆਂ ਦਾ।
ਅੱਛਾ ਜੀ, ਤਾਂ ਮੈਂ ਤਾਂ ਲੈਣਾ ਦੱਸ ਜੀ, ਮੈਨੂੰ ਜਦੋਂ ਮੈਨੂੰ ਮਨੋਰੰਜਨ ਨਹੀਂ ਆਉਂਦਾ ਗੱਲਾਂ, ਮੈਂ ਤਾਂ ਬੜਾ ਤਗੜਾ ਐਕਟਰ ਹਾਂ ਜੀ। ਮੈਂ ਫਿਲਮਾਂ ਹੀ ਬਣਾਉਣਾ, ਤੁਹਾਨੂੰ ਪਤਾ ਜੀ। ਚੈਨਲ ਬਣਾਇਆ ਜੀ ਮੇਰਾ ਇੱਕ ਫੇਸਬੁੱਕ ਤੇ, ਇੱਕ YouTube channel ਹੈ ਜੀ।
ਕੋਈ ਨਾ ਪੁੱਤ, ਤੇਰੀ ਬਣਾਵਾਂਗੇ ਤੇਰਾ ਚੈਨਲ, ਕੋਈ ਕਰਾਂਗੇ ਪੁੱਤ, ਕਰਾਂਗੇ।
ਸਬਸਕ੍ਰਾਈਬ ਕਰ ਲਿਓ ਜੀ ਉਹਨੂੰ, ਨੋਟ ਕਰ ਲਿਓ ਜੀ, ਭੁੱਲ ਜਾਓਗੇ।
ਕਿਹੜਾ ਚੈਨਲ ਆ ਤੇਰਾ?
ਮੇਰਾ RGK TV ਹੈ ਜੀ, ਫੇਸਬੁੱਕ ਤੇ, YouTube ਤੇ, ਇੰਸਟਾਗ੍ਰਾਮ ਤੇ ਵੀ ਹੈ ਜੀ।
ABC ਤੈਨੂੰ ਆਉਂਦੀ ਨਹੀਂ ਹੈ, ਤੂੰ ਚੈਨਲ ਤੇ ਲੱਲਰ ਲਾਉਂਦਾ ਹੋਏਗਾ।
ਤੂੰ ਦੇਖ ਕੇ ਦੇਖੋ ਜੀ, ਬੱਕੇ ਰੁਕ ਜਾਣਾ ਦੱਸ ਕੇ ਤਾਂ ਬਾਲੇ। ਇੱਕ ਮੇਰਾ ਉਹ ਨਾ ਹੁੰਦਾ ਬਰਾੜਾਂ ਦਾ ਮੁੰਡਾ ਜੀ, ਬਰਾੜ ਕਹਿੰਦੇ ਨੀ ਜਿਹਨੂੰ, ਉਹ ਕਾਲਾ ਨਹੀਂ ਚੱਕੀ ਵਾਲਾ ਜੀ, ਇੱਕ ਉਹ ਹੁੰਦਾ ਜੀ, ਇੱਕ ਉਹ ਪਰਲੇ ਬੜੋ ਨਹਿਰ ਕਿਨੋਂ ਗਿੱਲਾ ਜੀ, ਗਿੱਲ ਮੁੰਡਾ ਉਹ ਹੁੰਦਾ।
ਹਾਂ ਹਾਂ, ਅੱਛਾ
ਇਹਦਾ ਬਾਲੇ ਘੈਂਟ ਬਣਾਉਣੇ ਜੀ, ਤੁਸੀਂ ਦੇਖ ਕੇ ਦੇਖਿਓ।
ਕੋਈ ਨਾ ਪੁੱਤ, ਚੱਲ ਇਹ ਗੱਲ
ਉਹ ਤਾਂ ਜੀ ਮੈਂ ਤੁਹਾਨੂੰ ਦੱਸਦਾ ਮਾਸਟਰ ਜੀ, ਅਸੀਂ ਤਾਂ ਫਿਲਮਾਂ ਦਾ ਬਾਲੀਆਂ ਤਕੜੀਆਂ ਬਣਾਉਂਦੇ ਮਾਸਟਰ ਜੀ।
ਆ।
ਹਾਂ, ਅਸੀਂ ਤਾਂ ਆਹ ਕਾਲਾ ਜਿਹੜਾ ਬੈਠਾ ਨਾ ਇਹ, ਆਹ ਦੇਖੋ ਹੁਣ ਇਹਦੇ 'ਚ ਕਿੱਡਾ ਵੱਡਾ ਟੋਪਾ ਜਿਹਾ ਲੈ ਰੱਖਿਆ।
ਹਾਂ
ਮੈਂ ਤਾਂ ਮਾਸਟਰ ਜੀ ਕਹਣਾ ਇਹਦੀ ਕਹਣਾ ਵੀਡੀਓ ਬਣਾ ਕੇ ਤਾਂ ਚਾੜ ਦੂੰ।
ਅੱਛਾ
ਲੋਕ ਕਮੈਂਟ ਕਰਨਗੇ, ਕਮੈਂਟ।
ਹਾਂਜੀ, ਇੱਕ ਨਾ ਜੀ
ਅੱਛਾ, ਕਮੈਂਟਾਂ ਦਾ ਪਤਾ ਤੈਨੂੰ?
ਹਾਂ, ਮੈਨੂੰ ਜੀ ਸਾਰਾ ਪਤਾ, ਮੈਂ ਊਈਂ ਜਾਣ ਕੇ ਨਹੀਂ ਪੜ੍ਹਦਾ, ਮੈਂ ਪੜ੍ਹਿਆ ਤਾਂ ਬਹੁਤ ਆ ਜੀ। ਮੈਂ ਤਾਂ ਆਮ ਬੰਦਿਆਂ ਕੋਲ ਹੀ ਪੜ੍ਹ ਲੈਂਦਾ ਬੈਠ ਕੇ।
ਅੱਛਾ, ਠੀਕ ਹੈ।
ਆ ਬਰਾੜ ਨਹੀਂ ਜੀ, ਇੱਕ ਬਰਾੜ ਤੇ ਗਿੱਲ ਨੇ ਬਣਾਈ ਸੀ ਵੀਡੀਓ ਜੀ।
ਹਾਂ, ਮੈਨੂੰ ਤਾਂ ਬਹੁਤ ਵਾਰੀ ਕਹਿੰਦੇ ਨੇ, ਜਿਹੜੇ ਆਹ ਟੀਵੀਆਂ ਚੈਨਲ ਵਾਲੇ ਨੇ, ਉਹ ਕਹਿੰਦੇ ਨੇ ਵੀ ਬਰਾੜ ਸਾਹਿਬ ਤੁਸੀਂ ਸਾਨੂੰ ਮਿਲੋ ਜੀ। ਤਾਂ ਹੀ ਤਾਂ ਇਹਨਾਂ ਕਰਕੇ ਇਹਨਾਂ ਦੀ ਚੜ੍ਹਾਈ ਹੋ ਗਈ।
ਅੱਛਾ
ਹਾਂ ਜੀ, ਇੱਕ ਹੋਰ ਨਾ
ਅੱਛਾ,
ਹਾਂ, ਇਹਨਾਂ ਕੋਲ ਤਾਂ ਬਾਹਰੋਂ ਫੋਨ ਆਉਂਦੇ ਨੇ ਜੀ।
ਜੀ, ਅਸੀਂ ਚੈਨਲ ਤੇ ਨਾ ਵੀਡੀਓ ਪਾਈ ਸੀ ਬਰਾੜ ਤੇ ਗਿੱਲ ਨੇ ਜੀ, ਉਹ ਕੁਰਕੁਰੇ ਖਾਣ ਜੀ ਵਾਲੀ ਜੀ, 1 ਲੱਖ ਹੋ ਗਈ ਜੀ।
ਹਾਂ ਹਾਂ, ਅੱਛਾ।
ਉਹ ਬਾਹਲੇ ਫੇਮਸ ਆ ਜੀ, ਨਾਂ ਚੱਲਦਾ ਉਹਦਾ, RJKRG ਹੁੰਦੀ ਹੈ ਜੀ।
ਚਲ ਆ ਸੁਣਾ ਪੁੱਤ ਤੂੰ ਗੱਲ ਜਿਹੜੀ ਹੈਗੀ ਆ, ਤੈਨੂੰ ਬਾਅਦ ਚ ਕਰਦੇ ਆ ਆਰਜੀ ਕੇ ਤੇਰਾ ਚੈਨਲ ਤਾਂ ਤੈਨੂੰ ਅਸੀਂ ਕਰਦੇ ਆ ਮਸ਼ਹੂਰ ਬਣਾਉਂਦੇ ਆ ਤੈਨੂੰ ਬਲੌਗਰ ਵੱਡਾ।
ਅੱਛਾ ਜੀ, ਠੀਕ ਹੈ ਜੀ।
ਆਉਂਦੀ ABC ਨਹੀਂ ਬਣਦਾ ਬਲੌਗਰ।
ਉਹ ਦੇਖਿਓ ਜੀ, ਨਾਂ ਚੱਲਿਆ ਉਹਦਾ, ਫੋਟੋ ਖਿੱਚਣਾ ਆਇਆ ਕਰੋ ਸਾਡੇ ਕੋਲ, ਫੋਟੋ ਖਿਚਾਉਂਦਾ।
ਕੋਈ ਨਾ ਖਿੱਚਾਂਗੇ ਪੁੱਤ।
ਹਾਂ, ਕੀ ਸੁਣਾਵਾਂ ਜੀ?
ਚੱਲ ਆ ਸੁਣਾ ਗੱਲ, ਹਾਸੀ ਵਾਲੀ ਗੱਲ ਸੁਣਾ, ਇਹਨਾਂ ਬੱਚਿਆਂ ਨੂੰ ਮਨੋਰੰਜਨ ਕਰ ਇਹਨਾਂ ਦਾ।
ਅੱਛਾ ਜੀ, ਉਹਦਾ ਭਾਈ ਮੁੰਡਿਓ ਅਸੀਂ ਬਾਗੇ ਨਹਿਰ ਤੇ ਨਹਾਉਣ ਭਾਈ, ਨਹਿਰ ਤੇ ਨਹਾਉਣ ਬਾਗੇ, ਉਹ ਨਾ ਚੱਕੀ ਵਾਲਾ ਮੁੰਡਾ ਜੀ ਕਾਲਾ ਭਾਈ, ਕਾਲੇ ਨੂੰ ਧੱਕਾ ਦਿੱਤਾ ਨਹਿਰ 'ਚ, ਨਹਿਰ 'ਚ ਧੱਕਾ ਦਿੱਤਾ ਹੋਇਆ, ਨਹਿਰ 'ਚ ਆ ਗਿਆ ਮਗਰਮੱਛ।
ਅੱਛਾ। ਅੱਛਾ। ਹੂੰ।
ਲੈ ਮਾੜਾ ਮੈਂ ਦੂਜੀ ਕਲਾਸ 'ਚ ਗੇੜਾ ਮਾਰਿਆ, ਮੈਂ ਚੌੜ ਨਾ ਕਰਿਓ, ਇਹਨਾਂ ਨੂੰ ਸੁਣਾ ਦੇ ਕਹਾਣੀ।
ਨਾ ਠੀਕ ਹੈ ਜੀ, ਐਸੇ ਮਾਸਟਰ ਬਣ ਜਾਣਾ। ਤੇ ਭਾਈ ਬਾਗੇ ਸੀ ਭਾਈ ਮੁੰਡਿਓ ਨਹਿਰ 'ਚ ਨਹਾਤੇ, ਮਗਰਮੱਛ ਪੈ ਗਿਆ ਸਾਡੇ ਮਗਰ, ਕਾਲਾ ਮੈਂ ਮੂਹਰੇ ਕਾਲਾ ਪਿੱਛੇ।
ਅੱਛਾ। ਹੂੰ। ਹੂੰ।
ਭਾਈ ਕਰਦੇ ਕਰਦੇ ਮੇਰੀ ਤਾਂ ਨਿੱਕਰ ਨਿਕਲ ਗਈ,
ਅੱਛਾ।
ਨੰਗੇ ਹੀ ਹੋ ਗਿਆ ਮੈਂ ਤਾਂ ਭਾਈ। ਭੱਜਿਆ ਭਾਈ ਮੈਂ ਭਾਈ, ਕਾਲਾ ਵਿਚਾਰਾ ਮੇਰਾ ਨਹੀਂ ਪੱਕਾ, ਉਹ ਤਾਂ ਚੱਕ ਲਿਆ, ਉਹਦਾ ਮਗਰਮੱਛ ਖਾ ਜਾਣਾ ਨਹੀਂ ਭਾਈ।
ਅੱਛਾ, ਠੀਕ ਆ। ਹੋਰ
ਚੱਕ ਲਿਆ, ਫਿਰ ਭੱਜ ਕੇ ਪਾਈ ਦੁਬਾਰੇ ਸੀ ਨੇ, ਫਿਰ ਭੱਜੇ ਭਾਈ, ਭੱਜਦੇ ਭੱਜਦੇ ਭਾਈ ਅਸੀਂ ਮਿੱਤਰੋ ਭਾਈ ਮਸਾਂ ਘਰੇ ਡਿੱਗੇ ਆ ਕੇ।
ਦਮ ਨਾਲ ਦਮ ਨਾ ਹੋਇਆ।
ਆਉਣ ਸਾਰੀ ਮੇਰੇ ਬੁੜੇ ਢਾਲੇ, ਦੋ ਮਰਿਆ ਕਾਲੇ, ਦੋ ਮਰਿਆ ਮੇਰੇ ਭਾਈ। ਬਸ ਪੁੱਛਣਾ ਯਾਰ, ਆਹ ਕਹਾਣੀ ਜੀ ਭਾਈ ਖਤਮ ਹੈ।
ਹਾਂ, ਖਤਮ ਹੋ ਗਈ।
ਤਾੜੀਆਂ।
ਤਾੜੀਆਂ ਮਾਰੋ ਭਾਈ।
ਹਾਂ ਓਏ, ਤੂੰ ਇੱਥੇ ਬੈਠਾ ਮੇਜ਼ ਦੇ ਉੱਤੇ ਬਣਾ
ਉਹ ਕਹਾਣੀ ਇਹ ਚੌੜ ਕਰਦੇ ਭਾਈ, ਮੈਂ ਮਾਸਟਰ ਬਣ ਗਿਆ 2 ਮਿੰਟ। ਇਹ
ਮਾਸਟਰ ਬਣ ਗਿਆ, ਲੱਛਣ ਤੇਰੇ ਮਾਸਟਰ ਬਣਨ ਵਾਲੀ ਨੇ।
ਮੈਂ ਡੀਸੀ
ਮਾਸਟਰ ਪੜ੍ਹ ਪੜ੍ਹ ਕੇ ਬਣਦਾ, ਅੱਖਾਂ ਗਾਲਣੀਆਂ ਪੈਂਦੀਆਂ ਨੇ ਤਾਂ ਮਾਸਟਰ ਬਣਦਾ, ਗੱਲਾਂ ਨਾਲ ਨਹੀਂ ਬਣਦਾ ਹੈਗਾ।
ਮਾਸਟਰ ਨਹੀਂ ਬਣਦਾ ਜੀ, ਮੈਂ ਨਹੀਂ ਮੈਂ ਮਾਸਟਰ ਬਣਦਾ ਨਹੀਂ ਜੀ, ਮੈਂ ਡੀਸੀ ਬਣੂੰਗਾ।
ਹਾਂ, ਡੀਸੀ ਬਣੇਗਾ ਤੂੰ। ਤੈਨੂੰ ਕੋਈ ਚਪੜਾਸੀ ਨਹੀਂ ਰੱਖਦਾ, ਡੀਸੀ ਬਣੂ ਇਹ ਵੱਡਾ।
ਫਿਰ ਤੁਹਾਡੇ ਵਰਗਾ ਰੋਹ ਮਾਰਿਆ ਕਰੂੰਗਾ। ਤੇਰੀ ਡਿਊਟੀ ਤੇ ਮੈਂ ਬਹੁਤ ਔਖੇ ਟਾਈਮ ਲਾਇਆ ਕਰੂੰਗਾ, ਦੇਖੀ।
ਹਾਂ, ਚੱਲ ਬਹਿ ਜਾ ਤੂੰ, ਬਹਿ ਜਾ। ਹਾਂ ਬਰਾੜਾ, ਤੂੰ ਸੁਣਾ ਕੋਈ ਗੱਲਬਾਤ।
ਹੂੰ। ਮੈਂ ਤਾਂ ਮਾਸਟਰ ਜੀ ਗੱਲ ਤਾਂ ਤੁਹਾਨੂੰ ਸੁਣਾ ਦਿੰਦਾ, ਪਰ ਮੈਨੂੰ ਸੰਗ ਲੱਗਦੀ ਹੈ ਜੀ।
ਅੱਛਾ ਜੀ।
ਸੰਗ ਕੁਛ ਨਹੀਂ ਕਹਿਣੀ, ਸੰਗ ਖੋਲ।
ਨਾ ਬਰਾੜ, ਫਿਲਮਾਂ ਵਾਲਾ ਸੰਗ ਨਹੀਂ ਮੰਨਦਾ ਤੂੰ, ਅੱਜ ਫਿਲਮਾਂ 'ਚ ਗਾਉਣਾ ਗਾਣੇ ਜੇ।
ਉਹ ਉਦੋਂ ਕੁਛ ਗੱਲ ਹੋਰ ਹੁੰਦੀ ਆ,
ਹੁਣ ਵੀ ਸੁਣਾ ਦੇ ਇੱਕ ਮਾਸਟਰ ਦਾ,
ਆ ਸੁਣਾ ਦੇ ਇੱਕ।
ਹੁਣ ਫੇਰ ਵੀ ਮਾਸਟਰ ਨੇ। ਉਹ ਮੈਂ ਤੁਹਾਨੂੰ ਗੱਲ ਸੁਣਾਉਂਦਾ।
ਇੱਕ ਸੁਣਾ ਦੇ। ਅੱਛਾ।
ਉਹ ਭਾਈ ਮੈਂ ਕਿਤੇ ਨਾਨਕੀ ਵਗ ਗਿਆ, ਹਾਂ।
ਤੂੰ? ਅੱਛਾ।
ਉਹ ਮੇਰਾ ਮਾਮਾ ਦੀ ਬਨਵਾਸ।
ਅੱਛਾ।
ਹਾਂ, ਆ ਖੜਿਆਲ ਸੁਨਾਮ ਲਵੇ।
ਫਿਰ? ਅੱਛਾ।
ਦੇਖੋ ਕੱਡੇ ਕੱਡੇ ਗੱਪ ਮਾਰਦਾ ਓਏ।
ਹਾਂ, ਉਹ ਮੈਨੂੰ ਕਹਿੰਦਾ, ਕਹਿੰਦਾ ਤੂੰ ਭਾਣਜਾ ਕਿਹਦਾ ਓਏ?
ਹੂੰ।
ਮੈਂ ਕਿਹਾ ਮੈਂ ਸਾਧੂ ਦਾ ਭਾਣਜਾ ਜੀ।
ਹਾਂ। ਅੱਛਾ।
ਕਹਿੰਦਾ ਸਾਡਾ ਭਾਣਜਾ ਹੋਵੇ ਫਿਰ ਤੂੰ ਸੰਗ ਮੰਨੇ।
ਹਾਂ।
ਕਹਿੰਦਾ ਭੈਣ ਚੋਦਾ ਅਸੀਂ ਤਾਂ ਕਹਿੰਦਾ ਖੜਿਆਲ ਦੇ ਵੈਲੀ ਹੁੰਦੇ ਆ।
ਅੱਛਾ।
ਉਹ ਗਾਲ ਨਹੀਂ ਕੱਢਣੀ ਹੈਗੀ ਕਲਾਸ ਦੇ ਵਿੱਚ।
ਹਾਂ।
ਹਾਂਜੀ।
ਗਾਲ।
ਗਾਲ ਨਹੀਂ ਕੱਢਣੀ ਕਲਾਸ 'ਚ।
ਕੋਈ ਨਹੀਂ ਜੀ, ਮੈਥੋਂ ਗਲਤੀ ਹੋ ਗਈ। ਉਹ ਭਾਈ ਮੈਂ ਤਾਂ ਬਹੁਤ ਅੱਛਾ।
ਉਹ ਮਾਮੇ ਦੀ ਗੱਡੀ ਜੀ। ਅੱਛਾ ਜੀ।
ਹਾਂ, ਮੇਰੇ ਤਾਂ ਮਾਰਿਆ ਉਹਨੇ ਥਾਪੜਾ।
ਅੱਛਾ।
ਹਾਂ, ਕਹਿੰਦਾ ਤੂੰ ਸਾਲਾ ਕਿੰਨਾ ਤੋਂ ਰਹਿ ਗਿਆ ਤੂੰ?
ਫਿਰ?
ਮੈਂ ਕਿਹਾ ਮੈਨੂੰ ਤਾਂ ਮਾਸਟਰ ਪੜ੍ਹਾਉਂਦੇ ਹੁੰਦੇ ਨੇ। ਮੈਂ ਕਹਿੰਦਾ ਇਹੋ ਜਿਹਾ ਤੈਨੂੰ ਮਾਸਟਰ ਪੜ੍ਹਾਉਂਦੇ ਹੋਣਗੇ।
ਉਹ ਹੈ। ਹਾਂ, ਮਾਸਟਰ ਉਹੀ ਗੱਲ ਹੋ ਗਈ।
ਆਹ ਗੱਲ ਤੀ ਭਈ ਹੁਣ।
ਠੀਕ ਹੈ।
ਵਾਹ ਵਾਹ। ਹਾਂਜੀ ਮਾਸਟਰ ਜੀ।
ਨਾ ਮੈਂ ਸੁਣ ਲਿਆ ਮਾਸਟਰ ਨੂੰ, ਤੁਸੀਂ ਮਗਰੋਂ ਤਾਂ ਗਾਲਾਂ ਪੁੱਠਾ ਬੋਲਣਾ ਹੀ ਬੋਲਣਾ, ਤੁਸੀਂ ਮੇਰੇ ਮੂੰਹ ਤੇ ਹੀ ਬੋਲੀ ਜਾਂਦੇ ਹੋ।
ਉਹ ਮਾਮੇ ਦੀ ਗੱਲ ਦੱਸਿਆ, ਮਾਮਾ ਕਹਿੰਦਾ, ਇੱਥੇ ਨਹੀਂ ਕਹਿੰਦੇ ਜੀ, ਮਾਮਾ ਕਹਿੰਦਾ ਸੀ ਉਹਦਾ।
ਇਹਦਾ ਮਾਮਾ ਕਹਿਣਾ ਸੀ ਤਾਂ।
ਮਾਮਾ ਤਾਂ ਬਹੁਤ ਕੁਝ ਕਹੂਗਾ। ਮਾਮੇ ਦਾ ਪਾੜ ਗਿਆ ਪਜਾਮਾ, ਮਗਰੋਂ ਮਾਮਾ ਕੀ ਕਰੂਗਾ?
ਚਲੋ ਕੋਈ ਨਹੀਂ ਜੀ, ਉਹ ਤਾਂ ਜਦੋਂ ਹੋਊਗੀ ਗੱਲ ਉਦੋਂ ਦੇਖੀ ਜਾਊਗੀ ਮਾਸਟਰ
ਹਾਂ ਜੀ।
ਲੈ ਬਈ
ਜੀ, ਕੋਈ ਨਹੀਂ, ਉਹ ਤਾਂ ਤੁਹਾਨੂੰ ਹਸਾਇਆ ਹੈ।
ਕੰਮ ਕਦੋਂ ਜੀ?
ਦੋਸਤੋ, ਹਾਂ ਕੰਮ ਤੁਹਾਨੂੰ ਲਿਖਿਆ ਤਾ ਮੈਂ,
ਅੱਛਾ ਜੀ।
ਅੱਛਾ, ਉਹੀ ਹੈ, ਠੀਕ ਹੈ ਜੀ।
ਕੰਮ ਦੁਬਾਰੇ ਉਹੀ ਕਰ ਲਈ, ਬਹੁਤ ਆ ਜਿਹੜਾ ਤੂੰ ਕਰ ਲਵੇਂਗਾ।
ਠੀਕ ਹੈ ਜੀ।
ਉਹ ਕਾਂਟੇ ਕਰ ਦਾਂਗੇ ਜੀ।
ਠੀਕ ਹੈ, ਜੇ ਪੜੋਗੇ ਤਾਂ ਕੁਝ ਬਣੂਗਾ, ਧੁੱਪੇ ਨਾ ਫਿਰਿਆ ਕਰੋ, ਬਿਮਾਰ ਹੋ ਜਾਓਗੇ।
ਠੀਕ ਹੈ ਜੀ।
ਠੀਕ ਹੈ ਜੀ।
ਉਹ ਇੱਕ ਗੱਲ ਤੀ ਮਾਸਟਰ ਜੀ,
ਅੱਛਾ ਜੀ।
ਹੁਣ ਤੁਹਾਨੂੰ ਦੋ ਛੁੱਟੀਆਂ ਨੇ।
ਜਿਹੜੀ ਤੁਸੀਂ ਧੁੱਪ ਵਾਲੀ ਗੱਲ ਕਰਦੇ ਹੋ, ਸਾਡਾ ਜੱਟਾਂ ਦਾ ਤਾਂ ਕਿੱਤੇ ਹੀ ਧੁੱਪ ਚ ਆਈ, ਕੀ ਕਰੀਏ ਹੁਣ?
ਧੁੱਪ 'ਚ ਜਾਣਾ ਪੈਂਦਾ ਜੀ।
ਆਏ ਨਹੀਂ ਪਤਾ ਬੁੜਾ ਕਹਦੇ ਵੀ ਚਾਹ ਲੈ ਕੇ ਵਗ ਜਾ।
ਜਦ ਬਰਾੜਾ ਤਾਂ 70,000 ਲੈਂਦਾ ਹੈ।
ਹਾਂਜੀ। ਹਾਂ,
ਘਰੇ ਸਰ ਜਾਣਾ ਆਪਾਂ ਬਈ, ਕਿੱਥੇ ਖੇਤ ਵੀ ਜਾਣਾ, ਚਾਹ ਲੈ ਕੇ ਜਾਣਾ ਡੈਡੀ ਦੀ।
ਹੂੰ।
ਸਾਰਾ ਕੁਝ ਹੀ ਕਰਨਾ
ਸਾਰਾ ਕਰਨਾ ਪੈਂਦਾ ਹੈ।
ਹੁਣ ਡੈਡੀ ਖੇਤ ਬੈਠਾ ਹੈ, ਹੁਣ ਚਾਹ ਲੈ ਕੇ ਜਾਣੀ ਪਊ ਧੁੱਪੇ, ਇਹ ਤਾਂ
ਹੋਰ।
ਹੂੰ।
ਮਰੀ ਦੀਆਂ ਗੱਲਾਂ ਹੁੰਦੀਆਂ।
ਮੈਂ ਤਾਂ ਮਾਸਟਰ ਜੀ ਕਰਾਂ ਤੁਹਾਨੂੰ ਮੈਂ ਸੱਚੀ ਗੱਲ ਦੱਸਦਾ, ਮੇਰਾ ਤਾਂ ਇੱਕ ਗੇੜਾ ਰੋਜ਼ ਧੁੱਪੇ ਲੱਗਦਾ।
ਹੂੰ।
ਜਦੋਂ ਹੁਣ ਇੱਥੋਂ ਛੁੱਟੀ ਹੋ ਗਈ, ਮੈਨੂੰ ਰੋਟੀ ਚਾਹ ਫੜਾ ਕੇ ਆਉਣੀ ਪਊਗੀ।
ਮੇਰੇ ਤਿੰਨ ਲੱਗਦੇ ਨੇ। ਪਊਗੀ।
ਉਦੋਂ ਬਾਅਦ ਮੈਨੂੰ ਉਹ ਕੀ ਕਹੂਗਾ ਪਤਾ ਮੇਰਾ ਡੈਡੀ?
ਹਾਂਜੀ ਹਾਂ।
ਉਹ ਕਹੂ, ਉਹ ਪੁੱਤ ਆਹ ਕੱਖ ਜੇ ਵੱਢਦੀ ਦੋ ਭਰੀਆਂ ਇੱਥੇ, ਨਾਲੇ ਉਹ ਵੜਦਾ ਧੁੱਪੇ।
ਲੈ ਇਹ ਧੁੱਪ ਹੁਣ ਉਹ ਸੌਂ ਕਿੱਥੋਂ ਕੱਢੀਏ?
ਉਹ ਆਪਣਾ ਜੱਟਾਂ ਦਾ ਕੰਮ ਹੀ ਧੁੱਪ ਦਾ ਹੈ, ਕਰੀਏ ਕੀ?
ਕੰਮ ਹੀ ਹੈ, ਆ ਕੇ ਬਸ ਕੱਖ ਪਾਉਣੇ ਪੈਣੇ ਕੱਖ ਮੈਂ ਸਾਨੂੰ।
ਹਾਂ, ਜੇ ਫਿਰ ਤੜਕੇ ਫਿਰ ਕਹਿੰਦੇ ਨੇ ਮਾਸਟਰ ਜੀ ਦੁੱਧ ਚਾਹੀਦਾ ਉੱਥੇ ਮਾਸਟਰਾਂ ਨੂੰ, ਕਿੱਲੋ ਦੁੱਧ ਲਿਆਉਣੀ ਪੈਂਦਾ ਜੀ।
ਹਾਂ। ਲਿਆਉਣਾ।
ਕੀ ਕਰੀਏ ਮਾਸਟਰ ਜੀ, ਕਿੱਧਰ ਮਜਬੂਰੀਆਂ ਨੇ ਸਾਡੀਆਂ, ਸਾਡਾ ਕਿਹੜਾ ਜੀ ਨਹੀਂ ਕਰਦਾ।
ਠੀਕ ਹੈ ਜੀ। ਹਾਂਜੀ ਮਾਸਟਰ ਜੀ।
ਲੈ ਵੀ ਬੱਚਿਓ, ਹੁਣ ਤੁਹਾਡਾ ਨਿਬੜ ਗਿਆ ਗੱਲ, ਮੈਂ ਕਰਨਾ ਪੜ੍ਹਾਈ ਦੀ ਕੋਈ।
ਕਰ ਲਓ ਜੀ, ਕਰ ਲਓ।
ਕਰ ਲਓ ਜੀ ਕਰ,
ਠੀਕ ਹੈ, ਕੱਲ ਨੂੰ ਇਹ ਕੰਮ ਕਰਕੇ ਆਇਓ।
ਨਾ ਛੁੱਟੀ
ਹੁਣ ਤੁਹਾਨੂੰ ਦੋ
ਕੋਈ ਨਹੀਂ ਜੀ।
ਕਹਿੰਦੇ ਜੀ।
ਛੁੱਟੀਆਂ ਨੇ।
ਠੀਕ ਹੈ ਜੀ।
ਅੱਛਾ ਜੀ।
ਹਾਂ, ਵੋਟਾਂ ਕਰਕੇ ਦੋ ਛੁੱਟੀਆਂ ਨੇ। ਤੇ ਦੇਖ ਦੇਖ ਮੇਰੇ ਸਾਲੇ, ਛੁੱਟੀਆਂ ਨੂੰ ਤਾਂ ਇੰਨਾ ਚਾਅ ਚੜਦਾ ਇਹਨਾਂ ਨੂੰ।
ਹਾਂ, ਕਹਿ ਦੇ।
ਕੋਈ ਕੰਮ ਦਾ ਵੀ ਕਰ ਲਿਆ ਕਰੋ ਡੱਕਾ। ਦੋ ਛੁੱਟੀਆਂ ਨੇ, ਆਪਦਾ ਕੰਮ ਨਿਬੇੜ ਕੇ
ਨਾ ਕਰਦੇ ਆ ਜੀ।
ਕੋਈ ਨਹੀਂ ਮਾਸਟਰ
ਆਇਓ।
ਠੀਕ ਹੈ ਜੀ।
ਜੀ, ਅਸੀਂ ਰਾਤ ਨੂੰ ਪੜਾਂਗੇ।
ਹਾਂ ਠੀਕ ਹੈ, ਵੈਰੀ ਗੁੱਡ, ਵੈਰੀ ਗੁੱਡ।
ਠੀਕ ਹੈ ਜੀ, ਚੰਗਾ ਜੀ।
ਚੰਗਾ ਜੀ,
ਠੀਕ ਹੈ ਬਈ।
ਸਤਿ ਸ਼੍ਰੀ ਅਕਾਲ
ਸਤਿ
ਸਤਿ ਸ੍ਰੀ ਅਕਾਲ
ਜੀ।
ਸ੍ਰੀ ਅਕਾਲ ਜੀ।
ਜੀ।